ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਆਪਣੀ ਕਹਾਣੀ ਮੰਗਲੀਕ ਦਾ ਤੀਸਰਾ ਭਾਗ ਲੈ ਕੇ। ਜੇਕਰ ਤੁਸੀਂ ਇਸ ਕਹਾਣੀ ਦੇ ਪਹਿਲੇ ਦੋ ਭਾਗ ਨਹੀਂ ਸੁਣੇ ਤਾਂ ਪਹਿਲਾਂ ਚੈਨਲ ਤੇ ਜਾ ਕੇ ਪਹਿਲੇ ਦੋ ਭਾਗ ਸੁਣ ਲਵੋ, ਕਿਉਂਕਿ ਅੱਜ ਕਹਾਣੀ ਦਾ ਤੀਸਰਾ ਭਾਗ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਜੇ ਤੁਸੀਂ ਅੱਜ ਵਾਲਾ ਭਾਗ ਸੁਣੋਗੇ ਤਾਂ ਤੁਹਾਨੂੰ ਕਹਾਣੀ ਦੀ ਸਮਝ ਨਹੀਂ ਲੱਗੇਗੀ। ਕਹਾਣੀ ਲੜੀਵਾਰ ਭਾਗਾਂ ਦੇ ਵਿੱਚ ਪ੍ਰਸਾਰਿਤ ਹੋਵੇਗੀ ਤੇ ਕਹਾਣੀ ਬਹੁਤ ਸੋਹਣੀ ਆ। ਮੈਨੂੰ ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਇਸ ਲਈ ਤੁਸੀਂ ਪਹਿਲਾਂ ਪਹਿਲਾਂ ਵਾਲੇ ਭਾਗ ਸੁਣੋ, ਕਹਾਣੀ ਨੂੰ ਪੂਰਾ ਸੁਣਿਓ। ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਰੱਖਿਓ। ਪਿਛਲੇ ਭਾਗ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਕਿ ਟ੍ਰੇਨ ਦੇ ਵਿੱਚ ਜਦੋਂ ਵੈਸ਼ਾਲੀ ਨਾਲ ਮੁੰਡੇ ਗਲਤ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਸ਼ਿਵਾ ਜਿਹੜਾ ਉਹ ਉਹਨੂੰ ਬਚਾ ਲੈਂਦਾ। ਜਦੋਂ ਆਪਣਾ ਫੋਨ ਸੀਟ ਹੇਠਾਂ ਤੋਂ ਚੱਕਦੀ ਹੈ ਵੈਸ਼ਾਲੀ ਤੇ ਉਹਦਾ ਫੋਨ ਟੁੱਟ ਚੁੱਕਿਆ ਹੁੰਦਾ, ਉਹ ਆਪਣੇ ਫੋਨ ਨੂੰ ਵੇਖ ਕੇ ਰੋਂਦੀ ਰੋਂਦੀ ਆਪਣੀ ਸੀਟ ਕੋਲ ਆ ਜਾਂਦੀ ਆ ਤੇ ਆ ਕੇ ਉਹ ਸੀਟ ਤੇ ਬੈਠ ਕੇ ਰੋਣ ਲੱਗ ਜਾਂਦੀ ਆ। ਤਾਂ ਉਹਦੇ ਪਿੱਛੇ ਹੀ ਸ਼ਿਵਾ ਆ ਜਾਂਦਾ ਤੇ ਉਹਨੂੰ ਕਹਿੰਦਾ ਕਿ ਦੇਖ, ਤੂੰ ਮੇਰੀ ਕੰਪਲੇਨ ਕਰਨ ਚੱਲੀ ਸੀ ਨਾ, ਦੇਖ ਲਿਆ ਨਾ ਨਤੀਜਾ, ਦੇਖ ਮੈਂ ਕੋਈ ਮਾੜਾ ਲੜਕਾ ਨਹੀਂ ਆ, ਜੇ ਤੂੰ ਮੇਰੀ ਕੰਪਲੇਨ ਕਰਨ ਚੱਲੀ ਸੀ ਤੇ ਦੇਖ ਤੇਰੇ ਨਾਲ ਕਿੰਨਾ ਬੁਰਾ ਹੋ ਜਾਣਾ ਸੀ। ਉਹ ਮਜ਼ਾਕ ਦੇ ਵਿੱਚ ਗੱਲ ਕਰ ਰਿਹਾ ਸੀ ਕਿਉਂਕਿ ਉਹਨੂੰ ਇਹ ਸੀ ਕਿ ਵੈਸ਼ਾਲੀ ਦਾ ਮੂਡ ਆ ਜਿਹੜਾ ਉਹ ਠੀਕ ਹੋ ਜਾਵੇ। ਤੇ ਵੈਸ਼ਾਲੀ ਆ ਜਿਹੜੀ ਉਹ ਖੜੀ ਹੋ ਕੇ ਸ਼ਿਵ ਦੇ ਗਲ ਨਾਲ ਲੱਗ ਕੇ ਰੋਣ ਲੱਗ ਜਾਂਦੀ ਆ ਤੇ ਉਹ ਥੋੜਾ ਸੰਗ ਜਾਂਦਾ। ਉਹ ਉਹਨੂੰ ਪਿੱਛੇ ਕਰਦਾ, ਕਹਿੰਦਾ ਕਿ ਠੀਕ ਹੈ, ਅਬ ਠੀਕ ਹੈ ਤੂੰ? ਉਹ ਕਹਿੰਦੀ ਹਾਂ। ਉਹਨੇ ਹਾਂ ਦੇ ਵਿੱਚ ਸਿਰ ਹਿਲਾਇਆ ਤੇ ਉਹਨੂੰ ਕਹਿੰਦਾ ਚੱਲ ਫਿਰ ਦੱਸ ਦੇ, ਹੁਣ ਤਾਂ ਬਣੇਗੀ ਨਾ ਮੇਰੀ ਭਾਬੀ? ਤੇ ਉਹ ਕਹਿੰਦੀ ਨਾ, ਰੋਂਦੀ ਰੋਂਦੀ ਉਹ ਨਾ ਦੇ ਵਿੱਚ ਸਿਰ ਹਿਲਾ ਦਿੰਦੀ ਆ। ਉਹ ਕਹਿੰਦਾ ਫਿਰ ਇਹ ਤਾਂ ਗਲਤ ਗੱਲ ਆ ਨਾ। ਉਹ ਕਹਿੰਦੀ ਮੈਂ ਤੇਰੇ ਇਸ ਗੱਲ ਨੂੰ ਇੱਥੇ ਹੀ ਬੰਦ ਕਰਨਾ ਚਾਹੁੰਦੀ ਆ, ਪਲੀਜ਼ ਤੂੰ ਇਹ ਗੱਲ ਨਾ ਕਰ। ਉਹ ਕਹਿੰਦਾ ਚੱਲ ਠੀਕ ਆ, ਫਿਲਹਾਲ ਆਪਾਂ ਇਹ ਗੱਲ ਬੰਦ ਕਰਦੇ ਆਂ, ਤੂੰ ਰਿਲੈਕਸ ਹੋ ਕੇ ਬੈਠ। ਚਲੋ ਵੈਸ਼ਾਲੀ ਆਪਣੀ ਸੀਟ ਤੇ ਬੈਠ ਜਾਂਦੀ ਆ ਤੇ ਉਹ ਬਹੁਤ ਡਰ ਜਾਂਦੀ ਆ। ਸ਼ਿਵ ਨੂੰ ਵੀ ਪਤਾ ਲੱਗ ਜਾਂਦਾ ਵੀ ਉਹ ਡਰੀ ਹੋਈ ਆ, ਕਿਉਂਕਿ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਕੋਈ ਵੀ ਡਰ ਸਕਦਾ ਗਾ। ਉਸ ਤੋਂ ਬਾਅਦ ਸ਼ਿਵ ਕੁਛ ਟਾਈਮ ਚੁੱਪ ਰਹਿੰਦਾ, ਉਹਨੂੰ ਇਹ ਲੱਗਦਾ ਕਿ ਮੈਂ ਇਹਨੂੰ ਥੋੜਾ ਸਮਾਂ ਦੇਵਾਂ ਰਿਲੈਕਸ ਹੋਣ ਲਈ। ਚਲੋ ਕੁਝ ਸਮੇਂ ਬਾਅਦ ਫਿਰ ਉਹ ਵੈਸ਼ਾਲੀ ਨੂੰ ਕਹਿੰਦਾ ਮੇਰੀ ਗੱਲ ਮੰਨ ਲਵੋ, ਬਣ ਜਾਓ ਮੇਰੀ ਭਾਬੀ। ਉਹ ਕਹਿੰਦੀ ਮੇਰੇ ਕੋਲ ਗੱਲ ਨਾ ਕਰ, ਮੈਨੂੰ ਲੜਕੀਆਂ ਲੜਕਿਆਂ ਦੇ ਵਿੱਚ ਕੋਈ ਇੰਟਰਸਟ ਨਹੀਂ। ਉਹ ਫੇਰ ਇਹ ਗੱਲ ਕਹਿ ਦਿੰਦੀ ਆ ਤੇ ਉਹਨੂੰ ਮਤਲਬ ਇਹ ਲੱਗਦਾ ਸ਼ਿਵ ਨੂੰ ਵੀ ਇਹ ਸੱਚ ਬੋਲ ਰਹੀ ਆ, ਵੀ ਸ਼ਾਇਦ ਇਹਨੂੰ ਲੜਕੇ ਨਹੀਂ ਪਸੰਦ। ਉਹਨੂੰ ਕਹਿੰਦਾ ਮੇਰੀ ਇੱਕ ਵਾਰ ਗੱਲ ਸੁਣ, ਆਹ ਦੇਖ ਮੇਰੇ ਭਰਾ ਦੀ ਫੋਟੋ ਵੇਖ। ਉਹ ਫੋਨ ਕੱਢ ਲੈਂਦਾ ਤੇ ਆਪਦੇ ਭਰਾ ਦੀ ਫੋਟੋ ਦਿਖਾਉਣ ਲੱਗਦਾ, ਪਰ ਵੈਸ਼ਾਲੀ ਹੈ ਜਿਹੜੀ ਉਹ ਫੋਟੋ ਨਹੀਂ ਦੇਖਦੀ। ਉਹ ਕਹਿੰਦੀ ਮੈਂ ਪਹਿਲਾਂ ਵੀ ਕਿਹਾ ਸੀ ਮੈਂ ਕੋਈ ਫੋਟੋ ਨਹੀਂ ਦੇਖਣੀ, ਹੁਣ ਤੂੰ ਦੂਜੀ ਵਾਰ ਫੇਰ ਮੈਨੂੰ ਤੰਗ ਕਰ ਰਿਹਾ, ਮੈਂ ਤੇਰੇ ਭਰਾ ਦੀ ਫੋਟੋ ਨਹੀਂ ਦੇਖਣੀ। ਉਹ ਕਹਿੰਦਾ ਚੱਲ ਛੱਡ, ਫੋਟੋ ਨਾ ਦੇਖ, ਪਰ ਕਹਿੰਦਾ, ਮੇਰੀ ਗੱਲ ਸੁਣ, ਮੇਰਾ ਭਰਾ ਨਾ ਬਾਹਲਾ ਵਧੀਆ ਗਾ, ਇੰਨਾ ਤੈਨੂੰ ਖੁਸ਼ ਰੱਖੂਗਾ, ਹੈਂ, ਜਿੱਥੇ ਤੂੰ ਕਹੇਂਗੀ ਤੈਨੂੰ ਘੁੰਮਣ ਨੂੰ ਲੈ ਕੇ ਜਾਊਗਾ, ਜੇ ਤੂੰ ਕਹੇਂਗੀ ਮੈਂ ਆਹ ਲੈਣਾ ਤੈਨੂੰ ਉਹੀ ਚੀਜ਼ ਲੈ ਕੇ ਦੇਊ, ਤੈਨੂੰ ਪੈਸੇ ਦੀ ਕੋਈ ਕਮੀ ਨਹੀਂ ਹੋਊ, ਤੇਰਾ ਇੰਨਾ ਖਿਆਲ ਰੱਖੂ, ਇੰਨੀ ਕੇਅਰ ਕਰੂ। ਹਾਂ, ਕੁੜੀਆਂ ਪਤਾ ਕੀ ਚਾਹੁੰਦੀਆਂ ਹੁੰਦੀਆਂ ਕਿ ਉਹਦਾ ਪਤੀ ਉਹਨੂੰ ਪਿਆਰ ਕਰੇ, ਉਹਦਾ ਖਿਆਲ ਰੱਖੇ, ਉਹਨੂੰ ਘੁੰਮਣ ਫਿਰਨ ਲੈ ਕੇ ਜਾਵੇ, ਉਹ ਕੁਛ ਵੀ ਮੰਗੇ ਉਹਨੂੰ ਲਿਆ ਕੇ ਦੇਵੇ, ਤੇ ਮੈਨੂੰ ਪੱਕਾ ਪਤਾ ਵੀ ਮੇਰਾ ਭਰਾ ਤੇਰੀ ਕੋਈ ਗੱਲ ਨਹੀਂ ਮੋੜੂ। ਤੇ ਮੇਰੀ ਮਾਂ ਮੇਰੀ ਮਾਂ ਤਾਂ ਵਿਚਾਰੀ ਬਹੁਤ ਗਰੀਬਣੀ ਆ, ਉਹ ਤਾਂ ਜਿੱਥੇ ਤੂੰ ਕਹੇਂਗੀ ਉੱਥੇ ਹੀ ਖੜ੍ਹ ਜਿਆ ਕਰੂਗੀ, ਉੱਥੇ ਹੀ ਬੈਠ ਜਿਆ ਕਰੂ। ਤੇ ਮੈਂ ਮੈਂ ਦੇਖ ਤੈਨੂੰ ਫ੍ਰੀ ਦੇ ਵਿੱਚ ਇੰਨਾ ਵਧੀਆ ਦਿਓਰ ਮਿਲ ਰਿਹਾ, ਤੂੰ ਕਿਉਂ ਨਹੀਂ ਹਾਂ ਕਰਦੀ? ਉਹ ਜਦੋਂ ਐਦਾਂ ਮਤਲਬ ਗੱਲ ਕਰਦਾ ਤੇ ਉਹ ਕਹਿੰਦੀ, ਅੱਛਾ, ਜੇ ਤੇਰਾ ਭਰਾ ਇੰਨਾ ਹੀ ਚੰਗਾ ਤੇ ਫਿਰ ਤੇਰੇ ਭਰਾ ਦਾ ਅਜੇ ਤੱਕ ਵਿਆਹ ਕਿਉਂ ਨਹੀਂ ਹੋਇਆ? ਕਹਿੰਦਾ, ਮੈਂ ਤੈਨੂੰ ਸੱਚ ਦੱਸਾਂ ਨਾ, ਕੋਈ ਵੀ ਕੁੜੀ ਮੇਰੇ ਭਰਾ ਦੇ ਪਸੰਦ ਨਹੀਂ ਆਉਂਦੀ, ਕਦੇ ਮੇਰੇ ਭਰਾ ਦੇ ਕੁੜੀ ਨਹੀਂ ਪਸੰਦ ਆਉਂਦੀ, ਕਦੇ ਕੁੜੀ ਨੂੰ ਮੇਰਾ ਭਰਾ ਪਸੰਦ ਨਹੀਂ ਆਉਂਦਾ। ਮੈਨੂੰ ਤਾਂ ਫਿਕਰ ਰਹਿੰਦੀ ਆ ਵੀ ਮੇਰੇ ਭਰਾ ਦਾ ਕੀ ਬਣੂਗਾ। ਉਹ ਕਹਿੰਦੀ, ਅੱਛਾ, ਕੁੜੀਆਂ ਤੇਰੇ ਭਰਾ ਨੂੰ ਪਸੰਦ ਨਹੀਂ ਕਰ ਰਹੀਆਂ, ਇਸ ਲਈ ਤੂੰ ਚਾਹਣਾ ਕਿ ਮੈਂ ਤੇਰੇ ਭਰਾ ਨੂੰ ਪਸੰਦ ਕਰਾਂ, ਮੈਂ ਕਿਉਂ ਕਰਾਂ? ਉਹ ਕਹਿੰਦਾ, ਦੇਖ, ਮੈਨੂੰ ਪਤਾ ਵੀ ਤੇਰੇ ਮੇਰਾ ਭਰਾ ਪਸੰਦ ਆ ਜੂ ਤੇ ਮੇਰੇ ਭਰਾ ਦੇ ਵੀ ਤੂੰ ਪਸੰਦ ਆ ਜਾਏਂਗੀ। ਉਹ ਕਹਿੰਦੀ, ਤੂੰ ਇੰਨੇ ਦਾਅਵੇ ਨਾਲ ਕਿਵੇਂ ਕਹਿ ਸਕਦਾ? ਕਿਉਂਕਿ ਕਹਿੰਦਾ ਤੁਹਾਡਾ ਨੇਚਰ ਇੱਕੋ ਜਿਹਾ ਨਾ, ਬਾਹਰੋਂ ਸਖਤ ਤੇ ਅੰਦਰੋਂ ਨਰਮ, ਜਿਵੇਂ ਤੁਸੀਂ ਖੜੂਸ ਜਿਹੇ ਦਿਸਦੇ ਹੋ ਪਰ ਹੈ ਨਹੀਂ, ਉਵੇਂ ਮੇਰਾ ਭਰਾ ਗਾ। ਜਿਵੇਂ ਤੁਸੀਂ ਕਿਸੇ ਨੂੰ ਲੈਕਚਰ ਦਿੰਦੇ ਹੋ ਉਵੇਂ ਉਹ ਲੈਕਚਰ ਦਿੰਦਾ। ਤੁਸੀਂ ਦੋਨੋਂ ਇੱਕ ਦੂਜੇ ਦੇ ਵਧੀਆ ਮਤਲਬ ਕਾਬਲ ਹੋ, ਇੱਕ ਦੂਜੇ ਦੇ ਯੋਗ ਹੋ। ਉਹ ਕਹਿੰਦੀ ਕਿ ਚੱਲ ਬਸ ਬਸ, ਮੈਂ ਤੇਰੇ ਭਰਾ ਦਾ ਗ੍ਰੰਥ ਨਹੀਂ ਸੁਣਨਾ। ਉਹ ਕਹਿੰਦਾ ਵੀ ਪਲੀਜ਼ ਮੈਨੂੰ ਦੱਸ ਦੇ, ਬਣੇਗੀ ਮੇਰੀ ਭਾਬੀ? ਉਹ ਕਹਿੰਦੀ, ਪਲੀਜ਼ ਚੁੱਪ ਕਰ ਜਾ। ਕਹਿੰਦਾ, ਅੱਛਾ, ਇਹਦਾ ਮਤਲਬ ਮੈਂ ਰਿਸ਼ਤਾ ਪੱਕਾ ਸਮਝਾਂ? ਉਹ ਤੀਸਰੀ ਵਾਰ ਫਿਰ ਕਹਿੰਦੀ ਹੈ ਕਿ ਮੈਂ ਤੈਨੂੰ ਕਿਹਾ ਮੈਨੂੰ ਕਿਸੇ ਲੜਕੇ ਵਿੱਚ ਕੋਈ ਇੰਟਰਸਟ ਨਹੀਂ। ਉਹ ਕਹਿੰਦਾ ਵੀ ਤੂੰ ਕਹਿਣਾ ਕੀ ਚਾਹੁੰਦੀ ਆ ਵੀ ਤੈਨੂੰ ਲੜਕੇ ਪਸੰਦ ਨਹੀਂ? ਉਹ ਕਹਿੰਦੀ, ਨਹੀਂ। ਉਹ ਕਹਿੰਦਾ, ਕੀ ਤੈਨੂੰ ਲੜਕੀਆਂ ਪਸੰਦ ਆ? ਉਹ ਕਹਿੰਦੀ, ਹਾਂ। ਫਿਰ ਉਹਨੂੰ ਇਹ ਪੱਕਾ ਲੱਗਣ ਲੱਗ ਜਾਂਦਾ ਵੀ ਇਹ ਵਾਕਿਆ ਹੀ ਸੱਚ ਬੋਲ ਰਹੀ ਆ ਤੇ ਉਹ ਨਾ ਫਿਕਰ ਜਿਹੇ 'ਚ ਪੈ ਜਾਂਦਾ, ਉਹਦੀ ਇਹ ਗੱਲ ਸੁਣ ਕੇ ਚੁੱਪ ਕਰਕੇ ਬਹਿ ਜਾਂਦਾ। ਉਹ ਸੋਚਦਾ ਵੀ ਹੁਣ ਮੈਂ ਇਹਦੇ ਨਾਲ ਨਹੀਂ ਬੋਲਣਾ, ਪਰ ਉਹ ਮਨ ਦੇ ਵਿੱਚ ਸੋਚਦਾ ਰਹਿੰਦਾ ਵੀ ਜੇ ਇਹ ਮੇਰੀ ਭਾਬੀ ਬਣ ਜਾਂਦੀ ਤੇ ਸਾਡੇ ਘਰ ਦੇ ਵਿੱਚ ਇਹਦੀ ਨਾਲ ਵਧੀਆ ਬਣਨੀ ਸੀ, ਵੀ ਮੇਰੇ ਭਰਾ ਵਾਸਤੇ ਇਹ ਠੀਕ ਸੀ। ਉਹ ਬਹੁਤ ਮਤਲਬ ਸੀਰੀਅਸ ਇਸ ਗੱਲ ਨੂੰ ਸੋਚਦਾ, ਪਰ ਵੈਸ਼ਾਲੀ ਹੈ ਜਿਹੜੀ ਉਹ ਚੁੱਪ ਬੈਠੀ ਰਹਿੰਦੀ ਆ। ਥੋੜ੍ਹੇ ਟਾਈਮ ਬਾਅਦ ਵੈਸ਼ਾਲੀ ਦਾ ਸਟੇਸ਼ਨ ਆ ਜਾਂਦਾ ਤੇ ਉਹ ਸਟੇਸ਼ਨ ਤੇ ਉਤਰ ਜਾਂਦੀ ਆ ਟ੍ਰੇਨ ਚੋਂ ਤੇ ਖੜ੍ਹੀ ਰਹਿੰਦੀ ਆ। ਉਹ ਆਪਣੇ ਟੁੱਟੇ ਹੋਏ ਫੋਨ ਵੱਲ ਵੇਖਦੀ ਆ ਕਿਉਂਕਿ ਉਹਦੇ ਕੋਲ ਕੈਸ਼ ਹੈ ਨਹੀਂ ਸੀ ਤੇ ਗੂਗਲ ਪੇ ਸੀ ਜੋ ਉਹ ਚੱਲ ਨਹੀਂ ਰਿਹਾ ਸੀ, ਫੋਨ ਦੀ ਸਕਰੀਨ ਟੁੱਟ ਗਈ ਸੀ ਤੇ ਕੈਸ਼ ਉਹਦੇ ਕੋਲ ਇੰਨਾ ਹੈ ਨਹੀਂ ਸੀ ਤੇ ਉਹ ਫਿਕਰ ਕਰ ਰਹੀ ਸੀ ਵੀ ਹੁਣ ਮੈਂ ਕੀ ਕਰਾਂ। ਉਹ ਸੋਚਦੀ ਆ, ਪੈਸੇ ਦੇਖਦੀ ਆ, ਪਰਸ ਦੇ ਵਿੱਚ ਪੈਸੇ ਬਹੁਤ ਘੱਟ ਸੀ ਤੇ ਉਹ ਸੋਚਦੀ ਆ ਵੀ ਹੁਣ ਮੈਂ ਕਿੱਥੇ ਜਾਵਾਂ, ਹਨੇਰਾ ਵੀ ਹੋ ਜਾਣਾ। ਉਹ ਸੋਚ ਰਹੀ ਹੁੰਦੀ ਆ ਤਾਂ ਇੰਨੇ ਨੂੰ ਕੋਈ ਪਿੱਛੋਂ ਆ ਕੇ ਉਹਦੇ ਮੋਢੇ ਤੇ ਹੱਥ ਰੱਖਦਾ ਤੇ ਉਹ ਡਰ ਜਾਂਦੀ ਆ। ਡਰ ਕੇ ਉਹ ਥੋੜ੍ਹਾ ਪਿੱਛੇ ਵੇਖਦੀ ਆ ਤੇ ਪਿੱਛੇ ਆ ਸ਼ਿਵ ਖੜ੍ਹਾ ਹੁੰਦਾ ਤੇ ਉਹਨੂੰ ਕਹਿੰਦੀ, ਅੱਛਾ, ਤੁਸੀਂ ਇੱਥੇ ਉਤਰਨ ਵਾਲੇ ਸੀ? ਉਹ ਕਹਿੰਦਾ, ਮੈਂ ਇੱਥੇ ਉਤਰਨ ਵਾਲਾ ਨਹੀਂ ਸੀ, ਮੈਂ ਉਤਰ ਚੁੱਕਿਆ ਹਾਂ। ਉਸੇ ਅੰਦਾਜ਼ 'ਚ ਉਹ ਗੱਲ ਕਰਦਾ। ਉਹ ਕਹਿੰਦੀ, ਅੱਛਾ।
ਉਹ ਕਹਿੰਦਾ, ਤੁਸੀਂ ਇੱਥੇ ਇਕੱਲੇ ਕਿਵੇਂ ਖੜ੍ਹੇ ਹੋ, ਕਿਸ ਦਾ ਇੰਤਜ਼ਾਰ ਕਰ ਰਹੇ ਹੋ? ਅੱਛਾ, ਕੋਈ ਲੈਣੇ ਆਨੇ ਵਾਲਾ ਹੈ? ਉਹ ਕਹਿੰਦੀ ਵੀ ਨਹੀਂ, ਮੈਨੂੰ ਕੋਈ ਨਹੀਂ ਲੈਣ ਆ ਰਿਹਾ, ਮੈਂ ਤਾਂ ਸੱਚ ਦੱਸਾਂ ਤੈਨੂੰ, ਮੈਂ ਵੇਖ ਰਹੀ ਸੀ ਕਿ ਮੈਂ ਕਿੱਥੇ ਜਾਵਾਂ। ਉਹ ਕਹਿੰਦਾ ਵੀ ਕਿਉਂ? ਉਹ ਕਹਿੰਦੀ ਵੀ ਵੈਸੇ ਹੀ। ਚਲੋ ਗੱਲ ਟਾਲ ਦਿੰਦੀ ਆ, ਉਹ ਸੋਚਦੀ ਆ ਮੈਂ ਇਹਨੂੰ ਗੱਲ ਨਾ ਦੱਸਾਂ। ਤੇ ਉਹ ਕਹਿੰਦਾ ਕਿ ਚੱਲ ਐਂ ਕਰ, ਮੈਨੂੰ ਆਉਣ ਵਾਲਾ ਕੋਈ ਲੈਣ ਵਾਸਤੇ, ਗੱਡੀ ਆਉਣ ਵਾਲੀ ਆ, ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਜਾਂਦਾ ਜਾਂਦਾ ਛੱਡ ਦੂੰ। ਉਹ ਕਹਿੰਦੀ, ਨਹੀਂ ਨਹੀਂ, ਮੈਂ ਨਹੀਂ ਤੇਰੇ ਸਾਥ ਜਾਊਂਗੀ। ਉਹ ਕਹਿੰਦਾ ਵੀ ਲੈ, ਮੈਂ ਤੈਨੂੰ ਤੰਗ ਕੀਤਾ ਜਾਂ ਪਰੇਸ਼ਾਨ ਕੀਤਾ ਵੀ ਇਸ ਤਰ੍ਹਾਂ ਕਿਉਂ ਕਰਦੀ ਆ, ਕੋਈ ਗੱਲ ਨਹੀਂ, ਚੱਲ ਤੂੰ ਮੈਨੂੰ ਦਿਓਰ ਤਾਂ ਨਹੀਂ ਮੰਨਿਆ, ਮੇਰੀ ਭਾਬੀ ਤਾਂ ਨਹੀਂ ਬਣ ਰਹੀ, ਦੋਸਤ ਤਾਂ ਬਣ ਸਕਦੀ ਆ ਨਾ। ਇੰਨਾ ਵਧੀਆ ਮੁੰਡਾ ਤੈਨੂੰ ਦੋਸਤੀ ਦਾ ਹੱਥ ਵਧਾ ਰਿਹਾ ਤੇ ਤੇਰੇ 'ਚ ਇੰਨੀ ਆਕੜ। ਤੇ ਚਲੋ ਜਦੋਂ ਉਹ ਇਦਾਂ ਹੱਸ ਕੇ ਜੇ ਕਹਿੰਦਾ, ਉਹ ਕਹਿੰਦੀ ਸੀਰੀਅਸ ਗੱਲ ਕਰ, ਮੈਂ ਵਾਕਈ ਸੀਰੀਅਸ ਆ, ਮੈਨੂੰ ਮਜ਼ਾਕ ਨਹੀਂ ਚੰਗਾ ਲੱਗਦਾ, ਮੈਨੂੰ ਸੱਚ ਮੁੱਚ ਨਹੀਂ ਇਹ ਪਤਾ ਕਿ ਮੈਂ ਕਿੱਥੇ ਜਾਣਾ। ਉਹ ਕਹਿੰਦਾ ਵੀ ਕੀ ਮਤਲਬ? ਕਹਿੰਦੀ ਮੇਰਾ ਇੱਥੇ ਕੋਈ ਨਹੀਂ। ਉਹ ਕਹਿੰਦਾ ਕੀ ਮਤਲਬ ਤੇਰਾ ਇੱਥੇ ਕੋਈ ਨਹੀਂ, ਇਹਦਾ ਮਤਲਬ ਤੇਰੀ ਕੋਈ ਰਿਸ਼ਤੇਦਾਰੀ ਨਹੀਂ ਜਾਂ ਤੇਰਾ ਕੋਈ ਇੱਥੇ ਕੰਮ ਨਹੀਂ, ਘਰ ਨਹੀਂ ਤੇਰਾ? ਉਹ ਕਹਿੰਦੀ ਨਹੀਂ, ਨਾ ਹੀ ਮੇਰੀ ਇੱਥੇ ਕੋਈ ਰਿਸ਼ਤੇਦਾਰੀ ਆ ਤੇ ਨਾ ਹੀ ਮੇਰਾ ਕੋਈ ਕੰਮ ਆ। ਤੇ ਉਹ ਕਹਿੰਦਾ ਫਿਰ ਤੂੰ ਇੱਥੇ ਕੀ ਲੈਣ ਆਈ ਆ? ਉਹ ਕਹਿੰਦੀ ਕਿ ਮੈਂ ਮਹਾਕਾਲ ਨੂੰ ਮਿਲਣ ਆਈ ਆ, ਉੱਥੇ ਕੋਈ ਮਹਾਕਾਲ ਦਾ ਮੰਦਿਰ ਹੈ, ਮੈਂ ਉਹਦੀ ਭਗਤ ਆ। ਉਹ ਕਹਿੰਦਾ ਅੱਛਾ ਅੱਛਾ ਠੀਕ ਹੈ, ਤੇ ਫਿਰ ਕਿੰਨੇ ਦਿਨ ਰਹਿਣਾ? ਉਹ ਕਹਿੰਦੀ ਵੀ ਮੈਨੂੰ ਐ ਨਹੀਂ ਪਤਾ ਮੈਂ ਕਿੰਨੇ ਦਿਨ ਰਹਿਣਾ। ਤੇ ਫਿਰ ਉਹ ਕਹਿੰਦਾ ਕਿੱਥੇ ਰਹੇਂਗੀ? ਕਹਿੰਦੀ ਇਹੀ ਗੱਲ ਮੈਨੂੰ ਨਹੀਂ ਸਮਝ ਆ ਰਹੀ ਵੀ ਮੈਂ ਮੰਦਿਰ ਜਾਂਦੀ ਹਾਂ, ਜੇ ਮੇਰਾ ਉੱਥੇ ਪ੍ਰਬੰਧ ਹੋ ਗਿਆ, ਵੀ ਨਹੀਂ ਤਾਂ ਮੈਂ ਕੋਈ ਹੋਸਟਲ ਵੇਖਦੀ ਹਾਂ, ਕਿਉਂਕਿ ਮੈਂ ਹੋਟਲ ਦੇ ਵਿੱਚ ਰਹੂੰਗੀ ਤਾਂ ਖਰਚਾ ਜ਼ਿਆਦਾ ਪਊਗਾ, ਮੈਂ ਹੋਸਟਲ ਵੇਖਦੀ ਸੀ ਕੋਈ ਜੇ ਰੂਮ ਮਿਲ ਜਾਂਦਾ। ਉਹ ਕਹਿੰਦਾ ਚੱਲ ਐਦਾਂ ਕਰ, ਤੂੰ ਸਾਡੇ ਘਰ ਚੱਲ, ਦੇਖ ਕੋਈ ਜ਼ਬਰਦਸਤੀ ਨਹੀਂ, ਧੱਕੇਸ਼ਾਹੀ ਨਹੀਂ, ਪਰ ਐਜ਼ ਅ ਫਰੈਂਡ ਮੈਂ ਤੈਨੂੰ ਆਫਰ ਕਰ ਰਿਹਾ, ਤੂੰ ਮੇਰੇ ਘਰ ਚੱਲ, ਮੇਰੇ ਘਰ ਦੇ ਵਿੱਚ ਮੇਰੀ ਮਾਂ ਰਹਿੰਦੀ ਆ, ਅਸੀਂ ਦੋਨੋਂ ਭਰਾ ਰਹਿੰਦੇ ਆ, ਤੈਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੋਊਗੀ। ਉਹ ਕਹਿੰਦੀ ਨਹੀਂ ਨਹੀਂ, ਮੈਂ ਤੁਹਾਡੇ ਘਰ ਨਹੀਂ ਰਹਿ ਸਕਦੀ। ਉਹ ਕਹਿੰਦਾ ਚੱਲ ਫਿਰ ਦੱਸ ਮੈਂ ਕੀ ਕਰਾਂ ਤੇਰੀ ਮਦਦ? ਉਹ ਕਹਿੰਦੀ ਵੀ ਤੂੰ ਇੱਦਾਂ ਕਰ, ਮੈਨੂੰ ਹੋਸਟਲ ਦਾ ਕੋਈ ਕਮਰਾ ਦਵਾ ਦੇ। ਉਹ ਕਹਿੰਦਾ ਚੱਲ ਠੀਕ ਹੈ। ਚਲੋ ਇੰਨੇ ਨੂੰ ਗੱਡੀ ਆ ਜਾਂਦੀ ਆ, ਜਿਹਨੇ ਲੈਣ ਆਉਣਾ ਹੁੰਦਾ, ਡਰਾਈਵਰ ਲੈਣ ਆ ਜਾਂਦਾ ਸ਼ਿਵ ਨੂੰ, ਤੇ ਉਹ ਗੱਡੀ ਤੇ ਵਿੱਚ ਬੈਠ ਜਾਂਦੇ ਆ ਦੋਨੋਂ, ਤੇ ਥੋੜ੍ਹੀ ਦੂਰ ਜਾ ਕੇ ਇੱਕ ਹੋਸਟਲ ਦੇ ਅੱਗੇ ਗੱਡੀ ਰੋਕ ਦਿੰਦੇ ਆ ਤੇ ਸ਼ਿਵ ਵੈਸ਼ਾਲੀ ਨੂੰ ਉੱਥੇ ਕਮਰਾ ਦਵਾ ਦਿੰਦਾ ਤੇ ਉਹਦਾ ਫੋਨ ਮਤਲਬ ਲੈ ਜਾਂਦਾ ਵੀ ਮੈਂ ਤੇਰਾ ਫੋਨ ਠੀਕ ਕਰਾ ਦੂੰਗਾ। ਉਹ ਕਹਿੰਦੀ ਵੀ ਨਹੀਂ ਨਹੀਂ, ਤੂੰ ਮੈਨੂੰ ਦੁਕਾਨ ਹੀ ਦੱਸ ਦੇ ਵੀ ਮੈਂ ਖੁਦ ਕਰਾ ਲਿਆਉਂਗੀ। ਚਲ ਉਹ ਉਹਨੂੰ ਦੱਸ ਦਿੰਦਾ ਕਿ ਹੁਣ ਤਾਂ ਹਨੇਰਾ ਹੋ ਜਾਣਾ ਹਨਾ, ਕੱਲ੍ਹ ਨੂੰ ਜਾ ਕੇ ਕਰਵਾ ਲਿਆਈਂ। ਚਲੋ ਵੈਸ਼ਾਲੀ ਆ ਜਿਹੜੀ, ਉਹ ਆਪਣਾ ਸਮਾਨ ਕਮਰੇ 'ਚ ਰੱਖਦੀ ਆ, ਉਹਨੂੰ ਕੁਝ ਰਾਹਤ ਮਹਿਸੂਸ ਹੁੰਦੀ ਆ ਕਿ ਚਲੋ ਮੈਂ ਠੀਕ ਠਾਕ ਪਹੁੰਚ ਗਈ। ਫਿਰ ਉਹ ਸੋਚਦੀ ਆ ਵੀ ਹਨਾ ਮੈਂ ਇੰਨੀਆਂ ਮੁਸੀਬਤਾਂ ਦੇ ਵਿੱਚੋਂ ਫਸਦੀ ਫਸਦੀ ਮਹਾਕਾਲ ਨੂੰ ਯਾਦ ਕਰਦੀ ਆਈ ਹਾਂ, ਵੀ ਚੱਲ ਮੈਨੂੰ ਜਾਣਾ ਚਾਹੀਦਾ ਸ਼ੁਕਰਾਨਾ ਕਰਨ। ਤੇ ਉਹ ਫਟਾਫਟ ਨਹਾ ਕੇ ਮੰਦਰ ਵੱਲ ਜਾਂਦੀ ਆ ਤੇ ਜਦੋਂ ਜਾਂਦੀ ਆ, ਉਹ ਵੇਖਦੀ ਆ ਵੀ ਮੰਦਰ ਦੇ ਬੰਦ ਹੋਣ ਦਾ ਟਾਈਮ ਹੋ ਗਿਆ ਸੀ, ਇਸ ਕਰਕੇ ਉਹ ਬਹੁਤ ਤੇਜ਼ ਦੌੜ ਰਹੀ ਹੁੰਦੀ ਆ।
ਜਾਂਦੇ ਜਾਂਦੇ ਨਾ ਉਹ ਇੱਕ ਮੁੰਡੇ 'ਚ ਇੰਨੇ ਜ਼ੋਰ ਦੀ ਵੱਜਦੀ ਆ ਕਿ ਉਹ ਮੁੰਡਾ ਜਿਹੜਾ ਉੱਥੇ ਬਹੁਤ ਬੁਰੇ ਤਰੀਕੇ ਨਾਲ ਡਿੱਗ ਜਾਂਦਾ ਤੇ ਉਹਦਾ ਮੱਥਾ ਨਾ ਪੌੜੀ ਨਾਲ ਵੱਜਦਾ, ਪੌੜੀ ਹੁੰਦੀ ਆ, ਤੇ ਉਹਦੇ ਮੱਥੇ ਦੇ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ ਤੇ ਉਹ ਚੀਕ ਮਾ ਚੀਕ ਮਾਰਦਾ ਹਨਾ ਜਦੋਂ ਉਹਦੇ ਦਰਦ ਹੋਇਆ। ਪਰ ਜਿਹੜੀ ਵੈਸ਼ਾਲੀ ਆ ਉਹ ਉਹਦੇ ਵੱਲ ਮੁੜ ਕੇ ਵੀ ਨਹੀਂ ਦੇਖਦੀ, ਉਹ ਹੋਰ ਤੇਜ਼ ਭੱਜ ਜਾਂਦੀ ਆ, ਉਹਦਾ ਕੋਈ ਧਿਆਨ ਨਹੀਂ ਹੁੰਦਾ। ਤੇ ਇੰਨੇ ਨੂੰ ਉਹ ਹਨਾ ਮੁੰਡਾ ਜਿਹੜਾ ਉਹ ਦਰਦ ਨਾਲ, ਮਤਲਬ ਉਹਦੇ ਦਰਦ ਹੁੰਦਾ ਤੇ ਉਹ ਕਹਿੰਦਾ ਵੀ ਕਿਹੋ ਕਿਹੋ ਜਿਹੇ ਲੋਕ ਨੇ ਦੁਨੀਆ ਤੇ, ਵੀ ਹਰੇਕ ਬੰਦਾ ਪਤਾ ਨਹੀਂ ਕਾਹਦੇ ਵਿੱਚ ਗੁਆਚਿਆ ਹੋਇਆ ਗਾ, ਵੀ ਦੂਜੇ ਦੀ ਕੋਈ ਪਰਵਾਹ ਹੀ ਨਹੀਂ। ਇਸ ਤਰ੍ਹਾਂ ਗੁੱਸਾ ਜਿਹਾ ਕਰਦਾ ਬੋਲਦਾ। ਤਾਂ ਇੰਨੇ ਨੂੰ ਸ਼ਿਵਾ ਜਿਹੜਾ ਉਹ ਆ ਜਾਂਦਾ ਤੇ ਉਹ ਮੁੰਡੇ ਨੂੰ ਦੇਖ ਕੇ ਕਹਿੰਦਾ, ਭਈਆ ਆਪ, ਵੀਰੇ ਤੁਸੀਂ? ਤੇ ਉਹ ਉਹਨੂੰ ਕਹਿੰਦਾ ਕਿ ਹਾਂ, ਕੀ ਹੋ ਗਿਆ, ਤੁਹਾਡੇ ਮੱਥੇ ਦੇ ਵਿੱਚੋਂ ਇੰਨਾ ਖੂਨ ਕਿਉਂ ਨਿਕਲ ਰਿਹਾ? ਤਾਂ ਉਹਦਾ ਭਰਾ ਜਿਹੜਾ ਉਹਨੂੰ ਦੱਸਦਾ ਕਿ ਇੱਕ ਕੁੜੀ ਸੀਗੀ, ਬਹੁਤ ਮਤਲਬ ਕਾਹਲੀ ਕਾਹਲੀ 'ਚ ਜਾ ਰਹੀ ਸੀਗੀ, ਅੰਨ੍ਹਿਆਂ ਵਾਂਗ ਆ ਕੇ ਮੇਰੇ ਵਿੱਚ ਵੱਜੀ ਤੇ ਵੀ ਮੇਰਾ ਮੱਥਾ ਇੱਥੇ ਪੌੜੀ ਨਾਲ ਵੱਜ ਗਿਆ। ਉਹ ਕਹਿੰਦਾ ਵੀ ਹਾਏ, ਕਿੰਨਾ ਖੂਨ ਨਿਕਲ ਰਿਹਾ ਗਾ, ਚੱਲ ਕਹਿੰਦਾ ਆ ਜਾ। ਉਹ ਕਹਿੰਦਾ ਮੈਂ ਉਸ ਕੁੜੀ ਨੂੰ ਪਹਿਲਾਂ ਸਬਕ ਸਿਖਾਉਣਾ ਚਾਹੁੰਦਾ। ਉਹ ਕਹਿੰਦਾ ਵੀ ਉਸ ਕੁੜੀ ਨੂੰ ਸਬਕ ਬਾਅਦ 'ਚ ਸਿਖਾਇਆ ਜਾਊ, ਵੀ ਜਦੋਂ ਭੱਜ ਹੀ ਗਈ, ਵੀ ਤੂੰ ਆ ਜਾ। ਚੱਲ ਉਹ ਉਹਨੂੰ ਲੈ ਜਾਂਦਾ ਤੇ ਡਾਕਟਰ ਦੇ ਲਿਜਾ ਕੇ ਉਹਨੂੰ ਵਿਖਾਉਂਦਾ ਹਨਾ, ਉਹਦਾ ਮੱਥਾ ਕਾਫੀ ਸੱਟ ਵੱਜੀ ਸੀ। ਚਲੋ ਡਾਕਟਰ ਉਹਦੇ ਪੱਟੀ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਦੋਨੋਂ ਭਰਾ ਜਿਹੜੇ ਉਹ ਘਰ ਚਲੇ ਜਾਂਦੇ ਆ। ਘਰ ਦੇ ਵਿੱਚ ਜਾਂਦਿਆਂ ਹੀ ਇੱਕ ਕਾਫੀ ਬਜ਼ੁਰਗ ਮਹਿਲਾ ਜਿਹਦਾ ਨਾਮ ਭੂਮੀ ਹੁੰਦਾ, ਭੂਮੀ ਡਾਈਨਿੰਗ ਟੇਬਲ ਤੇ ਖਾਣਾ ਲਗਾ ਰਹੀ ਹੁੰਦੀ ਆ ਤੇ ਜਦੋਂ ਉਹ ਦੋਨੇ ਭਰਾਵਾਂ ਨੂੰ ਵੇਖਦੀ ਆ ਆਉਂਦਿਆਂ ਤੇ ਉਹ ਆਪਣੇ ਵੱਡੇ ਬੇਟੇ ਦੇ ਮੱਥੇ ਪੱਟੀ ਬੰਨ੍ਹੀ ਵੇਖ ਕੇ ਡਰ ਜਾਂਦੀ ਆ, ਘਬਰਾ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਸ਼ਰਾਵਤ, ਕੀ ਹੋਇਆ, ਕੀ ਹੋਇਆ ਪੁੱਤਰ, ਤੁਸੀਂ ਠੀਕ ਹੋ, ਤੁਹਾਡੇ ਮੱਥੇ ਤੇ ਪੱਟੀ ਵੱਜੀ ਆ? ਘਬਰਾ ਜਾਂਦੀ ਆ। ਤਾਂ ਸ਼ਿਵ ਕਹਿੰਦਾ, ਓਹੋ ਮਾਂ, ਤੂੰ ਵੀ ਨਾ ਇੰਨਾ ਫਿਕਰ ਕਰਦੀ ਆ, ਠੀਕ ਤਾਂ ਹੈਗਾ ਤੇਰੇ ਸਾਹਮਣੇ, ਇਹ ਤਾਂ ਅੱਜ ਕਿਸੇ ਲੜਕੀ 'ਚ ਵੱਜਿਆ, ਲੜਕੀ 'ਚ ਵੱਜਣ ਦਾ ਮਤਲਬ ਇਹਨੂੰ ਇਨਾਮ ਮਿਲਿਆ ਹੈਗਾ। ਉਹ ਵੀ ਹੱਸ ਪੈਂਦੀ ਆ। ਉਹ ਕਹਿੰਦੀ ਅੱਛਾ, ਗਲਤੀ ਨਾਲ ਵੱਜਿਆ ਕਿਸੇ ਲੜਕੀ 'ਚ। ਐਦਾਂ ਜਦੋਂ ਉਹ ਦੋਨੋਂ ਮਜ਼ਾਕ ਦੇ ਵਿੱਚ ਗੱਲ ਪਾਉਂਦੇ ਆ ਤਾਂ ਸ਼ਰਾਵਤ ਆ ਜਿਹੜਾ ਉਹ ਕਹਿੰਦਾ, ਤੁਸੀਂ ਦੋਨੋਂ ਰਹਿਣ ਦਿਓ, ਤੁਸੀਂ ਹਰ ਟਾਈਮ ਮਜ਼ਾਕ ਕਰਦੇ ਰਹਿੰਦੇ ਹੋ ਮੈਨੂੰ, ਮੈਨੂੰ ਜੇ ਉਹ ਲੜਕੀ ਇੱਕ ਵਾਰ ਵੀ ਮਿਲ ਗਈ ਨਾ, ਮੈਂ ਉਹਨੂੰ ਸਬਕ ਸਿਖਾ ਕੇ ਰਹੂੰ। ਤਾਂ ਸ਼ਿਵ ਕਹਿੰਦਾ ਤੂੰ ਉਹ ਲੜਕੀ ਵੇਖੀ ਸੀ ਕਿਹੋ ਜਿਹੀ ਸੀ? ਕਹਿੰਦਾ ਨਾ, ਦਿਸੀ ਤਾਂ ਮੈਨੂੰ ਹੈ ਨਹੀਂ, ਉਹ ਤਾਂ ਭੱਜ ਗਈ। ਫਿਰ ਉਹ ਕਹਿੰਦਾ ਤੂੰ ਇਹ ਸੁਪਨਾ ਛੱਡ ਦੇ ਵੀ ਉਹ ਲੜਕੀ ਤੈਨੂੰ ਮਿਲੂਗੀ। ਚਲੋ ਇਸ ਤਰ੍ਹਾਂ ਗੱਲ ਕਰਦੇ ਕਰਦੇ ਉਹ ਡਾਈਨਿੰਗ ਟੇਬਲ ਤੇ ਬੈਠ ਜਾਂਦੇ ਆ ਤੇ ਖਾਣਾ ਖਾਣਾ ਸ਼ੁਰੂ ਕਰ ਦਿੰਦੇ ਆ। ਤੇ ਉਸ ਤੋਂ ਬਾਅਦ ਜਿਹੜੀ ਭੂਮੀ ਆ ਉਹ ਕਹਿੰਦੀ ਕਿ ਪੁੱਤਰ, ਤੇਰੇ ਤੇ ਕੰਮ ਦਾ ਲੋਡ ਇੰਨਾ ਜ਼ਿਆਦਾ ਹੁੰਦਾ ਵੀ ਤੈਨੂੰ ਆਪਦੇ ਖਾਣ ਪੀਣ ਦਾ, ਆਪਦੀ ਸਿਹਤ ਦਾ ਕੋਈ ਧਿਆਨ ਨਹੀਂ ਰਹਿੰਦਾ। ਦੇਖ ਮੈਂ ਤੈਨੂੰ ਕਹਿਣੀ ਆ, ਤੂੰ ਵਧੀਆ ਕਮਾਉਣਾ, ਵਧੀਆ ਤੂੰ ਬਿਜ਼ਨਸ ਚਲਾ ਰਿਹਾ, ਠੀਕ ਆ ਆਪਣੇ ਸਾਰਾ ਕੁਛ, ਪਰ ਪਲੀਜ਼ ਤੂੰ ਇੱਕ ਅਸਿਸਟੈਂਟ ਰੱਖ ਲਾ, ਤੂੰ ਔਖਾ ਨਾ ਹੋ, ਤੂੰ ਸਾਰਾ ਕੰਮ ਖੁਦ ਕਰਦਾ ਨਾ, ਤੂੰ ਸਾਨੂੰ ਸਮਾਂ ਦਿੰਨਾ ਹਨਾ, ਚਿੜਿਆ ਰਹਿਣਾ, ਖਿਝਿਆ ਰਹਿਣਾ, ਵੀ ਇਹ ਠੀਕ ਨਹੀਂ ਗੱਲ। ਤੇ ਉਹ ਕਹਿੰਦਾ ਵੀ ਮਾਂ, ਮੈਂ ਅਸਿਸਟੈਂਟ ਨਹੀਂ ਰੱਖਣਾ, ਅਸਿਸਟੈਂਟ ਕਦੇ ਵੀ ਓਨਾ ਕੰਮ ਨਹੀਂ ਕਰੂਗਾ ਜਿੰਨਾ ਕੰਮ ਮੈਂ ਕਰਦਾ। ਹੁਣ ਮੈਂ ਅਸਿਸਟੈਂਟ ਨੂੰ ਕਿੱਥੇ ਕਿੱਥੇ ਦੱਸੂ, ਉਹ ਮੈਨੂੰ ਦੱਸੂਗਾ ਵੀ ਮੈਂ ਕਿਹੜੀ ਮੀਟਿੰਗ ਅਟੈਂਡ ਕਰਨੀ ਆ, ਕਿੱਥੇ ਕੀ ਕਰਨਾ, ਕਿੱਥੇ। ਆਪਦਾ ਕੰਮ ਜਿੰਨੇ ਵਧੀਆ ਤਰੀਕੇ ਨਾਲ ਅਸੀਂ ਖੁਦ ਕਰ ਸਕਦੇ ਹਾਂ, ਅਸਿਸਟੈਂਟ ਨਹੀਂ ਕਰ ਸਕਦੇ।
ਉਹ ਕਹਿੰਦੀ, ਚੱਲ ਫਿਰ ਪੱਕੀ ਅਸਿਸਟੈਂਟ ਰੱਖ ਲੈ ਕੋਈ। ਉਹ ਕਹਿੰਦਾ, ਮਾਂ ਆਪ ਵੀ ਰਹਿਣੇ ਦੋ। ਉਹ ਕਹਿੰਦੀ ਵੀ ਦੇਖ ਪੁੱਤਰ, ਮੈਂ ਤੇਰੀ ਮਾਂ ਹੁਣ ਬਜ਼ੁਰਗ ਹੋ ਗਈ ਆ, ਵੀ ਮੈਨੂੰ ਤਾਂ ਇਕੱਲਾਪਣ ਜਿਹੜਾ ਘਰ ਦਾ ਉਹ ਖਾਣ ਨੂੰ ਆਉਂਦਾ ਗਾ, ਵੀ ਮੈਨੂੰ ਠੀਕ ਨਹੀਂ ਲੱਗਦਾ, ਮੇਰਾ ਜੀ ਨਹੀਂ ਲੱਗਦਾ। ਮੈਂ ਸੱਚਮੁੱਚ ਚਾਹੁੰਦੀ ਆ ਕਿ ਤੂੰ ਕੋਈ ਪੱਕੀ ਅਸਿਸਟੈਂਟ ਰੱਖ ਲਵੇਂ। ਉਹ ਕਹਿੰਦਾ, ਮਾਂ ਮੇਰੀ ਗੱਲ ਸੁਣ, ਜਦੋਂ ਅਸੀਂ ਸਕੂਲ ਜਾਂਦੇ ਸੀ, ਛੋਟੇ ਹੁੰਦੇ ਸੀ, ਤੁਸੀਂ ਨੌਕਰੀ ਵੀ ਕਰਦੇ ਸੀ ਤੇ ਤੁਸੀਂ ਘਰ ਦਾ ਸਾਰਾ ਕੰਮ ਵੀ ਕਰਦੇ ਸੀ, ਤੇ ਪਾਪਾ ਤੁਹਾਨੂੰ ਕਿੰਨੇ ਵਾਰ ਕਹਿੰਦੇ ਹੁੰਦੇ ਸੀ ਕਿ ਕੰਮ ਵਾਲੀ ਰੱਖ ਲਾ, ਤੇ ਤੁਸੀਂ ਇਹ ਕਹਿੰਦੇ ਹੁੰਦੇ ਸੀ ਕਿ ਕੰਮ ਵਾਲੀ ਉਹੋ ਜਿਹਾ ਕੰਮ ਨਹੀਂ ਕਰਦੀ, ਵੀ ਕੰਮ ਵਾਲੀ ਨੂੰ ਵੀ ਕਹਿ ਕੇ ਕਰਾਉਣਾ ਪਊਗਾ, ਤੇ ਮੈਨੂੰ ਤੁਸੀਂ ਕਹਿੰਦੇ ਹੋ ਕਿ ਤੂੰ ਅਸਿਸਟੈਂਟ ਰੱਖ ਲਾ। ਉਹ ਕਹਿੰਦੀ ਕਿ ਜਿਹੜੀ ਅਸਿਸਟੈਂਟ ਦੀ ਮੈਂ ਗੱਲ ਕਰ ਰਹੀ ਹਾਂ, ਉਹ ਤਾਂ ਹਮੇਸ਼ਾ ਤੇਰੇ ਕੋਲ ਰਹੂਗੀ ਨਾ, ਉਹਨੂੰ ਤਾਂ ਤੂੰ ਕੰਮ ਸਿਖਾ ਦੇਂਗਾ, ਇੱਕ ਆਪੇ ਕਰ ਲੈਣਾ, ਉਹ ਅਸਿਸਟੈਂਟ ਨਹੀਂ ਨਾ ਰੱਖਣਾ। ਉਹ ਕਹਿੰਦਾ, ਅੱਛਾ, ਤਾਂ ਤੁਹਾਡੇ ਦਿਮਾਗ ਦੇ ਵਿੱਚ ਹਰ ਟਾਈਮ ਮੇਰੇ ਵਿਆਹ ਦੀ ਗੱਲ ਚੱਲਦੀ ਰਹਿੰਦੀ ਆ। ਉਹ ਕਹਿੰਦੀ, ਡੈਫੀਨੇਟਲੀ ਚੱਲਦੀ ਆ, ਤੂੰ ਮੇਰਾ ਬੇਟਾ, ਮੈਂ ਚਾਹੁੰਦੀ ਆ ਕਿ ਮੇਰੇ ਘਰ ਨੂੰਹ ਆਵੇ, ਅਸੀਂ ਤੈਨੂੰ ਪੜ੍ਹਾ ਲਿਖਾ ਕੇ ਕਾਬਲ ਬਣਾਇਆ, ਤੇਰੀ ਵਿਆਹ ਦੀ ਉਮਰ ਆ, ਤੇ ਹੁਣ ਮੇਰੀ ਇਹੀ ਇੱਛਾ, ਤੂੰ ਮੈਨੂੰ ਕਹਿੰਦਾ ਰਹਿਣਾ ਕਿ ਮਾਂ ਮੈਂ ਤੇਰੇ ਲਈ ਕੀ ਕਰ ਸਕਦਾ, ਤੇਰੀ ਮਾਂ ਤੈਨੂੰ ਹਮੇਸ਼ਾ ਕਹਿੰਦੀ ਆ ਕਿ ਤੂੰ ਆਪਣਾ ਘਰ ਵਸਾ ਲਾ, ਤੇ ਤੂੰ ਮੇਰੀ ਗੱਲ ਨਹੀਂ ਮੰਨਦਾ। ਤੇ ਚਲੋ ਉਹਦਾ ਭਰਾ ਜਿਹੜਾ ਉਹ ਕਹਿੰਦਾ, ਮਾਂ ਰਹਿਣ ਦੇ, ਤੂੰ ਇਹਨੂੰ ਜਿੰਨਾ ਮਰਜ਼ੀ ਪਿਆਰ ਕਰ ਲਾ, ਇਹ ਤੈਨੂੰ ਪਿਆਰ ਨਹੀਂ ਕਰਦਾ, ਇਹ ਤੇਰੇ ਕਹਿਣ ਤੇ ਵਿਆਹ ਨਹੀਂ ਕਰਵਾਊਗਾ। ਦੋਨੋਂ ਅੱਖਾਂ ਅੱਖਾਂ ਦੇ ਵਿੱਚ ਇਸ਼ਾਰਾ ਕਰਕੇ ਉਹਨੂੰ ਮਤਲਬ ਬਲੈਕਮੇਲ ਕਰਦੇ ਆ, ਤੇ ਉਹ ਦੋਨਾਂ ਵੱਲ ਵੇਖ ਕੇ ਕਹਿੰਦਾ, ਅੱਛਾ ਤਾਂ ਹੁਣ ਤੁਸੀਂ ਮੈਨੂੰ ਇਮੋਸ਼ਨਲ ਬਲੈਕਮੇਲ ਕਰ ਰਹੇ ਹੋ। ਉਹ ਕਹਿੰਦੇ, ਬਿਲਕੁਲ ਨਹੀਂ ਕਰ ਰਹੇ, ਅਸੀਂ ਤਾਂ ਕੋਈ ਵੀ ਇਮੋਸ਼ਨਲ ਬਲੈਕਮੇਲ ਨਹੀਂ ਕੀਤਾ ਤੁਹਾਨੂੰ, ਅਸੀਂ ਤਾਂ ਜੋ ਸੱਚ ਆ ਉਹ ਬੋਲ ਰਹੇ ਹਾਂ। ਉਹਦੀ ਮੰਮੀ ਰੋਣ ਲੱਗ ਜਾਂਦੀ ਆ। ਉਹ ਕਹਿੰਦਾ, ਮਾਂ ਜੇ ਤੁਸੀਂ ਇਦੋਂ ਪਹਿਲਾਂ ਰੋਏ ਹੁੰਦੇ ਤਾਂ ਮੈਂ ਸ਼ਾਇਦ ਤੁਹਾਡੀ ਬਲੈਕਮੇਲਿੰਗ ਨਾ ਸਮਝ ਸਕਦਾ, ਪਰ ਹੁਣ ਮੈਨੂੰ ਪੱਕਾ ਪਤਾ ਵੀ ਤੁਸੀਂ ਮੈਨੂੰ ਬਲੈਕਮੇਲ ਕਰ ਰਹੇ ਹੋ। ਤੇ ਉਹਦੀ ਮਾਂ ਹੋਰ ਉੱਚੀ ਰੋਣ ਲੱਗ ਜਾਂਦੀ ਆ। ਤੇ ਸ਼ਿਵਾ ਜਿਹੜਾ ਉਹ ਆਪਦੀ ਮਾਂ ਦੇ ਕੋਲ ਆ ਕੇ ਬਹਿ ਜਾਂਦਾ, ਕਹਿੰਦਾ, ਮਾਂ ਮੈਨੂੰ ਪਤਾ ਤੂੰ ਸੀਰੀਅਸਲੀ ਰੋ ਰਹੀ ਆ, ਤੂੰ ਰੋ ਨਾ ਚੱਲ। ਤੇ ਉਸ ਤੋਂ ਬਾਅਦ ਜਿਹੜਾ ਸ਼ਰਾਬਤ ਆ ਉਹ ਵੀ ਆਪਣੀ ਮਾਂ ਦੇ ਕੋਲ ਆਉਂਦਾ ਤੇ ਉਹਨੂੰ ਕਹਿੰਦਾ, ਮਾਂ ਮੇਰਾ ਮਕਸਦ ਤੇਰਾ ਦਿਲ ਦੁਖਾਉਣਾ ਨਹੀਂ ਸੀ, ਤੁਸੀਂ ਤਾਂ ਵਾਕਿਆ ਹੀ ਸੀਰੀਅਸ ਹੋ ਗਏ, ਕੋਈ ਗੱਲ ਨਹੀਂ ਆਪਾਂ ਸੋਚਾਂਗੇ। ਉਹ ਕਹਿੰਦੀ, ਪੁੱਤਰ ਮੈਂ ਤੈਨੂੰ ਬਹੁਤ ਵਾਰ ਕਹਿ ਚੁੱਕੀ ਆ, ਪਰ ਹੁਣ ਅਸੀਂ ਤੇਰੀ ਗੱਲ ਨਹੀਂ ਮੰਨਾਂਗੇ। ਮੈਂ ਤੇ ਸ਼ਿਵ ਨੇ ਤੇਰੇ ਵਾਸਤੇ ਕੋਈ ਕੁੜੀ ਵੇਖੀ ਆ ਤੇ ਉਹ ਕੁੜੀ ਨੂੰ ਮੈਂ ਕੱਲ੍ਹ ਬੁਲਾਇਆ ਘਰ। ਦੇਖ ਤੂੰ ਕੱਲ੍ਹ ਨੂੰ ਛੁੱਟੀ ਲਵੇਂਗਾ ਤੇ ਤੂੰ ਉਸ ਕੁੜੀ ਨੂੰ ਮਿਲੇਂਗਾ, ਜੇ ਤੈਨੂੰ ਕੁੜੀ ਪਸੰਦ ਆ ਗਈ ਤਾਂ ਮੈਂ ਚਾਹੁੰਦੀ ਆ ਕਿ ਤੁਹਾਡਾ ਮੈਂ ਜਲਦੀ ਜਲਦੀ ਵਿਆਹ ਕਰ ਦੇਵਾਂ। ਤੇ ਸ਼ਰਾਵਤ ਦੋਨਾਂ ਵੱਲ ਵੇਖਦਾ ਤੇ ਉਹ ਸੋਚਦਾ ਵੀ ਇਹ ਕਿੰਨੀਆਂ ਉਮੀਦਾਂ ਨਾਲ ਮੇਰੇ ਵੱਲ ਵੇਖ ਰਹੇ ਆ, ਹਨਾ। ਉਹ ਕਹਿ ਦਿੰਦਾ ਕਿ ਚਲੋ ਮੈਂ ਸੋਚੂੰਗਾ। ਉਹ ਕਹਿੰਦੀ, ਸੋਚਣਾ ਨਹੀਂ, ਸੋਚੇਗਾ ਕਦੋਂ? ਮੈਂ ਤੈਨੂੰ ਕਿਹਾ ਕਿ ਤੂੰ ਇੱਕ ਵਾਰ ਲੜਕੀ ਨੂੰ ਮਿਲੇਗਾ, ਉਹ ਕੱਲ੍ਹ ਨੂੰ ਆ ਰਹੀ ਆ। ਤਾਂ ਸ਼ਰਾਵਤ ਆ ਜਿਹੜਾ ਕਹਿੰਦਾ, ਠੀਕ ਹੈ, ਹੁਣ ਖਾਣਾ ਠੰਡਾ ਨਾ ਕਰੋ, ਪਹਿਲਾਂ ਖਾਣਾ ਖਾ ਲਓ। ਤੇ ਉਸ ਤੋਂ ਬਾਅਦ ਭੂਮੀ ਤੇ ਉਹਦਾ ਬੇਟਾ ਸ਼ਿਵਾ ਜਿਹੜੇ ਦੋਨੋਂ ਖੁਸ਼ ਹੋ ਜਾਂਦੇ ਆ ਬਹੁਤ ਜ਼ਿਆਦਾ, ਤੇ ਉਹਨਾਂ ਦੇ ਮਨ ਦੇ ਵਿੱਚ ਇਹ ਚੱਲਦਾ ਵੀ ਸ਼ਾਇਦ ਹੁਣ ਲੜਕੀ ਇਹਦੇ ਪਸੰਦ ਆ ਜੂਗੀ।
ਹੁਣ ਅੱਗੇ ਇਹ ਕਹਾਣੀ ਕੀ ਮੋੜ ਲੈਂਦੀ ਹੈ? ਕਿਹੜੀ ਲੜਕੀ ਸੀ ਜਿਹੜੀ ਸ਼ਰਾਵਤ ਨੂੰ ਮਿਲਣ ਆ ਰਹੀ ਸੀ ਤੇ ਕੀ ਇਹ ਰਿਸ਼ਤੇ ਦੀ ਗੱਲ ਹੈ ਜਿਹੜੀ ਅੱਗੇ ਤੱਕ ਜਾਊਗੀ ਜਾਂ ਸ਼ਰਾਵਤ ਨੂੰ ਲੜਕੀ ਪਸੰਦ ਨਹੀਂ ਆਊਗੀ? ਬਹੁਤ ਇੰਟਰਸਟਿੰਗ ਮੋੜ ਆਉਣ ਵਾਲਾ ਇਸ ਕਹਾਣੀ 'ਚ, ਤੁਸੀਂ ਅਗਲਾ ਭਾਗ ਜ਼ਰੂਰ ਸੁਣਿਓ। ਕਹਾਣੀ ਨੂੰ ਆਪਣਾ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਅਗਲੇ ਭਾਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।